ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ ਆਹ ਗੱਡੀ ਸਵੇਰੇ ਜੀ ਮਹਾਂਮ ਤੋਂ ਆ ਰਹੀ ਸੀ ਤੇ ਆ ਟਰਾਲੀ ਵਾਲੇ ਨੇ ਵਿਚ ਮਾਰੀ ਇਹਦੇ ਜੀ ਆ ਬੱਸ ਦੇ ਵਿੱਚ ਤੇ ਸਵਾਰੀਆਂ ਦੇ ਵੀ ਸੱਟਾਂ ਲੱਗੀਆਂ ਤੇ ਡਰਾਈਵਰ ਦੇ ਵੀ ਸੱਟਾਂ ਲੱਗੀਆਂ ਜੀ ਤੇ ਕੰਡੈਕਟਰ ਦੇ ਵੀ ਸੱਟਾਂ ਲੱਗੀਆਂ ਮੋੜਾ ਜਿਹੜੀਆਂ ਸਵਾਰੀਆਂ ਮੈਟੀਆਂ ਉਹਦੇ ਵੀ ਸੱਟਾਂ ਲੱਗੀਆਂ ਆ ਟਰੈਕਟਰ ਵਾਲੇ ਨੇ ਵਿਚ ਮਾਰ ਕੇ ਆਹ ਕੰਪਨੀ ਦਾ ਟਰੈਕਟਰ ਆ ਜੀ ਤਾਂ ਵਿਚ ਮਾਰ ਕੇ ਇੱਥੋਂ ਨੱਠ ਗਿਆ ਜੀ ਦੇਖੋ ਜੀ ਨਾ ਇੱਥੇ ਕੋਈ ਪ੍ਰਚਾਜਨ ਪਹੁੰਚਾ ਜੀ ਨਾ ਇੱਥੇ ਕੋਈ ਗੱਲਬਾਤ ਜੇ ਤੱਕ ਹੋਈ ਹੈ ਜੀ ਤੇ ਗੱਡੀ ਵੀ ਪੂਰੀ ਟੌਲਰਟ ਕਲਾਸ ਹੋ ਗਈ ਜੀ ਮੋਹਰੇ ਤੋਂ ਲੈ ਕੇ ਪਿੱਛੇ ਤੱਕ ਗੱਡੀ ਦਾ ਹਾਲ ਦੇਖ ਲਓ ਜੀ ਇਹ ਚੌਧਰੀ ਬੱਸ ਕੰਪਨੀ ਦੀ ਬੱਸ ਆ ਜੀ ਆਹ ਟਰੈਕਟਰ ਆ ਜੀ ਆਹ ਟਰੈਕਟਰ ਦੇ ਮਾਲਕਾਂ ਦਾ ਨੰਬਰ ਆ ਜੀ ਡਰਾਈਵਰ ਮੌਕੇ ਤੋਂ ਹੀ ਫਰਾਰ ਹੋ ਗਿਆ ਜੀ ਕਿੱਵੇ ਹਰ ਤੋਂ ਪਿੱਛੇ ਹੋਇਆ ਜੀ ਕਿੰਨਾ-ਕਿੰਨਾ ਹੋਇਆ ਬੱਸ ਦਾ ਤੇ ਟਰੈਕਟਰ ਦਾ ਤੇ ਟਰਾਲੀ ਆ ਅੱਛਾ ਕਿੰਨੇ ਜ਼ਖਮੀ ਹੋਏ ਵਿੱਚ ਕੀ ਕਰਨਾ ਜੀ ਬੱਸ ਜਿੰਨੇ ਸੀ ਹਾਂਜੀ ਹੋਇਆ ਕਿਸ ਤਰ੍ਹਾਂ ਐਕਸੀਡੈਂਟ ਇਹ ਜੀ ਮੇਰਾ ਟਰੈਕਟਰ ਆਉਂਦਾ ਸੀਗਾ ਸਪੀਡ ਨਾਲ ਮਗਰ ਇੰਟਾ ਲਦੀਆਂ ਇਹ ਤਾਂ ਜਿਆਦਾ ਅਸੀਂ ਜੱਬੇ ਵਾਲ ਮੋੜ ਤੋਂ ਗਾਂਹ ਗਏ ਤਾਂ ਉੱਥੇ ਵਿੱਚ ਮਾਰਿਆ ਉਹਨੇ ਲਿਆ ਕੇ ਰੋਂਗ ਸਾਈਡ ਲੈ ਕੇ ਮਾਰਿਆ ਉਹਨੇ ਨਾ ਸਾਈਡ ਤੇ ਗੱਲ ਜਨ ਥੱਲੇ ਨਹੀਂ ਲਾ ਅਗੀ ਗੱਡੀ ਥੱਲੇ ਨਾਲ ਹੀ ਫੇਵਰ ਦੀ ਸਿੰਗਲ ਇੱਕ ਲੈਡ ਬਲ ਦੀ ਤੁੰਦ ਪੀਸ ਕਵਰੀ ਨਹੀਂ ਤੁੰਦੇ ਨਹੀਂ ਪਈ ਸੀਗੀ ਮਤਲਬ ਸਪੀਡ ਨਾ ਆ ਰਹੀ ਟਰੈਕਟਰ ਸਪੀਡ ਨਾ ਆ ਰਹੀ ਟਰੈਕਟਰ ਚ ਸਪੀਡ ਕਿੰਨੇ ਕਿੰਨੇ ਜਨੇ ਆਪਣੇ ਜਖਮ ਟੁੱਟੇ ਹੋਏ ਪਾਸੇ 6 5 5 6 ਕਿੰਨਾ ਸੀਗੀ ਠੀਕ ਹੈ ਟਰੈਕਟਰ ਦਾ ਠੀਕ ਹੈ ਬੰਦਾ ਨਾੜ ਗਿਆ ਉਹ ਤਾਂ ਦੌੜ ਗਿਆ ਉਹ ਤਾਂ ਕਿਹੜੀ ਟਰੱਕ ਹੈ ਜਿਹੜੀ ਇੱਟਾ ਕਿਧੀਆਂ ਸੀਗੀਆਂ ਉਹ ਗੱਲ ਪਪਾ ਦੇਖ ਰਿਹਾ ਆ ਆਰਬੀਆਈ ਆਰਸੀਆਈ ਦੇ ਆਰਬੀਆਈ ਆਰਪੀਆਈ ਆ ਸੀਗਾ ਜੀ ਟਰੈਕਟਰ ਪੱਠਿਆ ਕੀ ਨਾਮ ਹੈ ਮੇਰਾ ਜਸਪ੍ਰੀ ਸਿੰਘ ਕਿਦਾਂ ਹੋ ਐਕਸੀਡੈਂਟ ਐ ਐਕਸੀਡੈਂਟ ਹੋਇਆ ਪਿਛੋ ਜੀ ਚੱਬੇ ਵਾਲ ਨੂੰ ਪਿਛੋਂ ਆ ਰਹੇ ਸੀ ਜੱਲੂ ਵਾਲ ਤੋਂ 500 ਰੁਪਏ ਬੱਸ ਆ ਰਹੀ ਸੀ ਤੇ ਪਿੱਲ ਵਾਲ ਆਪਣੇ ਠੇਕੇ ਦੇ ਕੋਲ ਆਏ ਤੇ ਟਰੈਕਟਰ ਬਹੁਤ ਸਪੀਡ ਨਾਲ ਆ ਰਿਹਾ ਸੀ ਸਪੀਡ ਨਾਲ ਆ ਰਿਹਾ ਸੀ ਉਹ ਲੈਟ ਵੀ ਇੱਕ ਜਲਦੀ ਟਰੈਕਟਰ ਨੂੰ ਵਿੱਚ ਲਿਆ ਕੇ ਮਾਰਿਆ ਉਹਨੇ ਕਿੰਨੇ ਚੱਕਮੀ ਟੁੱਟ ਗਏ ਠੀਕ ਜਾਣੇ ਹੈਗੇ ਤੇ ਹੌਂਸੀ ਬਲਾਸਤਾ ਲਾ ਕੇ ਟ੍ਰਿਮ ਚੱਲੇ ਆ ਹਾਂ ਜੀ ਹਾਂ ਜੀ ਸਾਰੇ ਉੱਥੇ ਪਿੰਡ ਦੇ ਹੀ ਬੰਦੇ ਲਾਸਟ ਨਹੀਂ ਦੋ ਇੱਕ ਚਿੱਤੋਂ ਦਾ ਮੁੰਡਾ ਇੱਕ ਮੈਣੀ ਦਾ ਇੱਕ ਦੋ ਇੱਕ ਚਿੱਤੋਂ ਦਾ ਹੋਰ